ਕੱਲ੍ਹ ਆਪਾਂ ਡਾਕਟਰ ਦੀ ਵੀਡੀਓ ਪਾਈ ਸੀ, ਜਿਹੜੀ ਕਲਕੱਤਾ ਦੇ ਵਿੱਚ ਡਾਕਟਰਨੀ ਦੇ ਨਾਲ ਜਿਹੜਾ ਕੁਝ ਹੋਇਆ, ਉਸ ਦੀ ਪੂਰੀ ਰਿਪੋਰਟ ਮੈਂ ਲੈ ਕੇ ਆਇਆ। ਇਹਦੇ ਵਿੱਚ ਬਹੁਤ ਵੱਡਾ ਬਈ ਬਹੁਤ ਕੁਝ ਛੁਪਿਆ ਹੋਇਆ ਇਸ ਕਾਲਜ ਤੇ ਇਸ ਹਸਪਤਾਲ ਦੇ ਵਿੱਚ। ਕਿੰਨੇ ਹੀ ਲਾਸ਼ਾਂ ਦਫਨ ਹੋ ਕੇ ਰਹਿ ਗਈਆਂ ਇੱਥੇ। ਡਰੱਗ, ਪ੍ਰੋਸਟੀਟਿਊਸ਼ਨ, ਜਿਹੜੀਆਂ ਡੈੱਡ ਬੋਡੀਆਂ ਹੁੰਦੀਆਂ, ਉਹਨਾਂ ਦੇ ਨਾਲ ਪੋਰਨ ਵੀਡੀਓ ਬਣਾਈਆਂ ਜਾਂਦੀਆਂ ਸੀਗੀਆਂ। ਇਹ ਇਕੱਲੀ ਡਾਕਟਰਨੀ ਸੀ ਜਿਹੜੀ ਇਸ ਚੀਜ਼ ਬਾਰੇ ਆਵਾਜ਼ ਚੁੱਕਦੀ ਸੀਗੀ, ਪਰ ਇਹਦੀ ਆਵਾਜ਼ ਦੱਬ ਦਿੱਤੀ ਗਈ ਤੇ ਪਹਿਲੀ ਨਹੀਂ ਸੀ ਜਿਹਦੀ ਆਵਾਜ਼ ਦੱਬੀ, ਇੱਥੇ ਬਹੁਤ ਲੋਕਾਂ ਦੀ ਆਵਾਜ਼ ਦੱਬੀ ਗਈ। ਪੂਰੀ ਰਿਪੋਰਟ ਮੇਰੇ ਹੱਥ 'ਚ ਆ। ਹਜੇ ਤੱਕ ਸੀਸੀਟੀਵੀ ਫੁਟੇਜ ਪੁਲਿਸ ਨੇ ਲੋਕਾਂ ਸਾਹਮਣੇ ਲੈ ਕੇ ਨਹੀਂ ਆਂਦੀ। ਇੱਕ ਆਹ ਵੀਡੀਓ ਦੇਖਿਓ, ਜਦੋਂ ਸੀਬੀਆਈ ਨੂੰ ਕੇਸ ਦਿੱਤਾ ਗਿਆ ਤਾਂ ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਟਰੱਕ ਭਰ ਕੇ ਲੋਕਾਂ ਦਾ ਇੱਥੇ ਪਹੁੰਚ ਚੁੱਕਿਆ ਸਿਰਫ ਸਬੂਤ ਮਿਟਾਉਣ ਦੇ ਲਈ। ਗੁੰਡਾ ਰਾਜ ਫੈਲਿਆ ਹੋਇਆ। ਆਹ ਵੀਡੀਓ ਦੇਖੋ ਮਾੜੀ ਜਿਹੀ।
হচ্ছে একাধিক জায়গায়, একাধিক জায়গায় কিন্তু মেনটেন্যান্স কাজ।
और जब इतना करने पर भी दिल नहीं भरा, तो फिर ट्रक भर गुंडे भेजकर आरजीकर मेडिकल कॉलेज में इस कदर आतंक मचाया कि न सिर्फ सीबीआई के हाथ लगने से पहले सारे सबूत मिटाए जा सके, बल्कि धरने पर बैठे डॉक्टर्स और मेडिकल स्टाफ का
ਇੰਨਾ ਕੁਝ ਕਿਉਂ ਹੋ ਰਿਹਾ? ਸਬੂਤ ਕਿਉਂ ਮਿਟਾਏ ਜਾ ਰਹੇ ਨੇ? ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਨਹੀਂ ਦੇਖੀ, ਉਸ ਤੇ ਲਗਭਗ 3 ਮਿਲੀਅਨ ਵਿਊ ਆਇਆ ਮੈਨੂੰ ਫੇਸਬੁੱਕ ਤੇ। ਪਹਿਲਾਂ ਤਾਂ ਇਸ ਚੀਜ਼ ਦਾ ਦੁੱਖ ਵੀ ਹੁੰਦਾ ਕਿ ਇੰਨੇ ਲੋਕਾਂ ਨੂੰ ਦੁਨੀਆ ਦੇ ਵਿੱਚ ਕੀ ਹੋ ਰਿਹਾ ਨਹੀਂ ਪਤਾ, ਮੇਰੀ ਵੀਡੀਓ ਤੋਂ ਪਤਾ ਲੱਗਿਆ ਹੋਣਾ ਨਾ। ਦੂਜਾ ਇਹ ਆ ਵੀ ਸਾਡੇ ਲੋਕ ਆਵਾਜ਼ ਨਹੀਂ ਚੁੱਕਦੇ। ਮੈਨੂੰ ਬਹੁਤ ਕਲਕੱਤੇ ਤੋਂ ਮੈਸੇਜ ਆਇਆ ਕਿ ਤੁਸੀਂ ਬੋਲ ਰਹੇ ਹੋ, ਬੋਲਣਾ ਪਊਗਾ, ਕਿਉਂਕਿ ਅੱਜ ਜਦੋਂ ਇਹ ਡਾਕਟਰ ਦਾ ਕੇਸ ਹੋ ਰਿਹਾ, ਉਸੇ ਟਾਈਮ ਤੇ ਯੂਪੀ ਦੇ ਵਿੱਚ ਕੀ ਹੁੰਦਾ, 22 ਸਾਲਾਂ ਦੀ ਕੁੜੀ ਦੇ ਨਾਲ ਗੈਂਗ ਰੇਪ ਕੀ ਹੁੰਦਾ। ਇਹ ਤੋਂ ਬਿਨਾਂ ਇੱਕ 12 ਸਾਲ ਦਾ ਮੁੰਡਾ 3 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਦਾ ਮੁਜ਼ੱਫਰਪੁਰ ਦੇ ਵਿੱਚ, ਮੁੰਬਈ ਦੇ ਵਿੱਚ। ਮੁਜ਼ੱਫਰਪੁਰ ਦੇ ਵਿੱਚ ਦਲਿਤ ਕੁੜੀ ਨੂੰ ਪਰਿਵਾਰ ਦੇ ਮੂਹਰੇ ਚੱਕਿਆ ਗਿਆ। ਇਹ ਅੱਜ ਦੇ ਗੱਲਾਂ ਨੇ, ਅੱਜ ਤੇ ਕੱਲ੍ਹ ਦੀ ਗੱਲ। ਮੁੰਬਈ ਦੇ ਵਿੱਚ ਦਲਿਤ ਕੁੜੀ ਨੂੰ ਪਰਿਵਾਰ ਦੇ ਕੋਲੋਂ ਚੱਕਿਆ ਗਿਆ। 22 ਸਾਲਾਂ ਦੀ ਕੁੜੀ ਦੇ ਨਾਲ ਗੈਂਗ ਰੇਪ ਕਰਕੇ ਉਸ ਤੇ ਪ੍ਰਾਈਵੇਟ ਪਾਰਟ ਚਾਕੂ ਮਾਰੀ ਗਏ ਤੇ ਉਹਦੀਆਂ ਛਾਤੀਆਂ ਕੱਟ ਦਿੱਤੀਆਂ ਗਈਆਂ। ਜਿਹੜੀ ਚੀਜ਼ ਨਾਲ ਆਪਾਂ ਫਸਲ ਕੱਟਦੇ ਹਾਂ, ਉਸ ਦਾਤ ਦੇ ਨਾਲ ਉਹਨੂੰ ਵੱਢਿਆ ਗਿਆ। ਕਿਸ ਚੀਜ਼ ਤੋਂ ਉਮੀਦ ਕਰਦੇ ਹਾਂ? ਕਿਹੜੀ ਪਾਰਟੀ ਤੋਂ? Bjp ਤੋਂ। Bjp ਦਾ ਹਾਈਐਸਟ ਰੈਂਕ ਆ, ਜਿੱਥੇ ਹਾਈਐਸਟ ਰੈਂਕ ਆ Bjp ਦੇ ਵਿੱਚ ਜਿਹੜੇ ਬਲਾਤਕਾਰੀ ਵਿੱਚ ਵੜੇ ਹੋਏ ਨੇ। 15 ਅਗਸਤ ਜਿੱਥੇ ਦੁਨੀਆ ਮਨਾ ਰਹੀ ਆ, ਉੱਥੇ ਹੀ ਬਾਬਾ ਆਸਾਰਾਮ ਤੇ ਸਰਸੇ ਵਾਲੇ ਬਲਾਤਕਾਰੀ ਵਰਗਿਆਂ ਨੂੰ ਬੇਲ ਦਿੱਤੀ ਗਈ ਹੈ। ਤੁਸੀਂ ਕੀ ਆਸਾਂ ਰੱਖਦੇ ਹੋ? ਪਹਿਲਾਂ ਆਪਾਂ ਪੂਰੀ ਸਟੋਰੀ ਕਵਰ ਕਰ ਲਈਏ ਕਿ ਇਸ ਬੰਦੇ ਸੰਜੇ ਰਾਏ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਸਟੋਰੀ ਇੱਥੇ ਖਤਮ ਨਹੀਂ ਹੁੰਦੀ। ਸੰਜੇ ਰਾਓ ਇੱਕ ਸਿਰਫ ਪਿਆਦਾ ਸੀਗਾ, ਮਗਰਮੱਛ ਹੋਰ ਨੇ। ਪੰਜ ਬੰਦਿਆਂ ਨੇ ਗੈਂਗ ਰੇਪ ਕੀਤਾ ਘੱਟੋ ਘੱਟ, ਪਰ ਸੰਜੇ ਰਾਓ ਹੀ ਅੱਗੇ ਆਉਂਦਾ ਇਕੱਲਾ। ਤੇ ਉਹ ਬੰਦਾ ਇਦਾਂ ਦਿਸ ਰਿਹਾ ਕਿ ਉਹਦੇ ਕੋਈ ਸੱਟ ਫੇਟ ਨਹੀਂ ਵੱਜੀ। ਕੀ ਡਾਕਟਰਨੀ ਨੇ ਆਪਦੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਤੁਹਾਡੇ ਦਿਮਾਗ 'ਚ ਇਹ ਆਇਆ ਕਿ ਡਾਕਟਰਨੀ ਨੇ ਚੀਕਾਂ ਨਹੀਂ ਮਾਰੀਆਂ ਹੋਣਗੀਆਂ ਹਸਪਤਾਲ ਦੇ ਵਿੱਚ? ਹਸਪਤਾਲ ਜਿੱਥੇ ਕਿ ਆਵਾਜ਼ ਬਹੁਤ ਗੂੰਜਦੀ ਆ, ਕੀ ਉੱਥੇ ਚੀਕਾਂ ਨਹੀਂ ਸੁਣੀਆਂ ਹੋਣਗੀਆਂ? ਕੀ ਰੌਲਾ ਨਹੀਂ ਪਾਇਆ ਹੋਣਾ ਉਹਨੇ? ਪਰਦੇ ਪਾੜ ਦਿੱਤੇ ਗਏ ਕਮਰੇ ਦੇ, ਕੀ ਉਹ ਆਵਾਜ਼ਾਂ ਕਿਸੇ ਨੂੰ ਸੁਣੀਆਂ ਨਹੀਂ? ਸਿਰਫ ਦੋ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਹਸਪਤਾਲ ਦੇ ਵਿੱਚ, ਸਿਰਫ ਦੋ, ਜਿਹੜੇ ਕਿ ਆ ਤੁਸੀਂ ਮੈਪ ਦੇਖ ਸਕਦੇ ਹੋ। ਆਰਜੀਡੀ ਜਿਹੜਾ ਆਰਜੀਕੇਆਰ ਜਿਹੜਾ ਇੰਸਟੀਚਿਊਟ ਆ ਕਲਕੱਤੇ ਦਾ, ਇਹ ਹਸਪਤਾਲ ਤੇ ਇੰਸਟੀਚਿਊਟ ਆ, ਦੋਨੇ ਨੇ।
ਇੱਥੇ ਦੋ ਕੈਮਰੇ ਲੱਗੇ ਨੇ ਜਿਹੜੇ ਕੋਰੀਡੋਰ ਕਵਰ ਕਰਦੇ ਆ ਤੇ ਜਿੱਥੇ ਸੈਮੀਨਾਰ ਹਾਲ ਆ ਉਹਦੇ ਉੱਤੇ ਲੱਗਿਆ ਹੋਇਆ, ਜਿਹਦਾ ਕਿ ਗੇਟ ਨਹੀਂ ਦਿਸਦਾ, ਉਹਦੇ ਵਿੱਚ ਐਂਟਰੀ ਨਹੀਂ ਪਤਾ ਲੱਗਦਾ ਕਿੰਨੇ ਬੰਦਿਆਂ ਦੀ ਹੁੰਦੀ ਹੈ ਤੇ ਕਿੰਨੇ ਲੋਕ। ਇਸ ਰੂਮ ਦੇ ਅੰਦਰ ਵੀ ਤਿੰਨ ਕਮਰੇ ਨੇ ਐਗਜ਼ਿਟ, ਉੱਥੋਂ ਵੀ ਬੰਦੇ ਨਿਕਲ ਕੇ ਭੱਜ ਸਕਦੇ ਨੇ। 8 ਅਗਸਤ 2024 ਨੂੰ 11 ਵਜੇ ਇੱਕ ਬੰਦਾ ਐਂਟਰ ਹੁੰਦਾ ਜਿਹੜਾ ਕਿ 11:30 ਹੀ ਬਾਹਰ ਚਲਾ ਜਾਂਦਾ। ਉਸ ਤੋਂ ਬਾਅਦ ਅਗਲੀ ਰਾਤ ਹੋ ਜਾਂਦੀ, ਮਤਲਬ 12 ਵੱਜ ਜਾਂਦੇ ਨੇ। 12:30 ਡਾਕਟਰ ਖਾਣਾ ਲੈ ਕੇ ਆਪਦੇ ਪਰਿਵਾਰ ਦੇ ਨਾਲ ਗੱਲ ਕਰਨ ਲਈ ਖਾਣਾ ਖੂਣਾ ਖਾਂਦੀ ਆ ਦੋਸਤਾਂ ਨਾਲ, ਜਿੱਥੇ ਬਾਕੀ ਜਿਹੜੇ ਕੰਟੀਨ ਦੇ ਵਿੱਚ ਡਾਕਟਰ ਹੁੰਦੇ ਆ ਉਹਨਾਂ ਨਾਲ ਖਾਣਾ ਖਾਣ ਤੋਂ ਬਾਅਦ 2:30 ਵਜੇ ਆਪਦੇ ਇਹ ਉੱਪਰ ਰੈਸਟ ਕਰਨ ਚਲੀ ਜਾਂਦੀ ਆ। 4 ਵਜੇ ਇੱਥੇ ਇੱਕ ਬੰਦਾ ਐਂਟਰ ਹੁੰਦਾ, ਉਹ ਲਗਭਗ 37 ਮਿੰਟ ਅੰਦਰ ਰਹਿੰਦਾ, 37 ਮਿੰਟ ਬਾਹਰ ਚਲਾ ਜਾਂਦਾ। ਸਵੇਰੇ 9 ਵਜੇ ਇੱਕ ਬੰਦਾ ਉਸ ਰੂਮ ਦੇ ਵਿੱਚ ਜਾਂਦਾ, ਪਰ ਉਹ ਖੜਕਾਉਂਦਾ ਨਹੀਂ, ਉਹਨੂੰ ਲੱਗਦਾ ਵੀ ਲੇਡੀ ਸੁੱਤੀ ਪਈ ਆ, ਬਾਹਰ ਆ ਜਾਂਦਾ। 9:30 ਫੇਰ ਇੱਕ ਸਟਾਫ ਦਾ ਮੈਂਬਰ ਜਾਂਦਾ, ਜਾ ਕੇ ਦੇਖਦਾ ਗੇਟ ਬੰਦ ਆ, ਉਹ ਖੋਲ੍ਹਦਾ ਤਾਂ ਉਸ ਤੋਂ ਬਾਅਦ ਮੰਜ਼ਰ ਜਿਹੜਾ ਦੇਖਦੇ ਹੋ ਤੁਸੀਂ 90 ਡਿਗਰੀ ਤੇ ਇਸ ਔਰਤ ਦੀਆਂ ਲੱਤਾਂ ਮੁੜੀਆਂ ਹੋਈਆਂ ਸੀਗੀਆਂ, ਸਕਲ ਤੋੜਿਆ ਹੋਇਆ ਸੀ ਸਿਰ ਵਾਲਾ, ਹੱਡੀ ਟੁੱਟੀ ਹੋਈ ਸੀਗੀ, ਉਹ ਮੈਂ ਦੱਸ ਚੁੱਕਿਆ ਹਾਂ। ਐਨਕਾਂ ਦੇ ਸ਼ੀਸ਼ੇ ਅੱਖਾਂ 'ਚ ਪਾਏ ਗਏ ਸੀਗੇ ਤੇ ਬਲਾਤਕਾਰ ਕੀਤਾ ਸੀ, ਨਗਨ ਹਾਲਤ ਦੇ ਵਿੱਚ ਪਈ ਸੀਗੀ, ਸਾਰਾ ਕੁਝ ਦੇਖਿਆ। ਸਭ ਤੋਂ ਤਰਾਸਦੀ ਦੀ ਗੱਲ ਆ ਕਿ ਇੱਥੇ ਜਦੋਂ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਉੱਚ ਅਧਿਕਾਰੀਆਂ ਕੋਲੇ ਗੱਲ ਪਹੁੰਚਦੀ ਹੈ, ਤਾਂ ਉੱਥੋਂ ਹੀ ਪ੍ਰਿੰਸੀਪਲ ਜਿਹੜਾ ਹੈਗਾ ਉਹਦਾ ਨਾਂ ਹੈਗਾ ਜੀ ਸੰਦੀਪ ਘੋਸ਼, ਉਹ ਬੰਦਾ ਪਰਿਵਾਰ ਨੂੰ ਫੋਨ ਕਰਾਉਂਦਾ ਕਿ ਤੁਹਾਡੀ ਕੁੜੀ ਬਿਮਾਰ ਆ ਹਸਪਤਾਲ 'ਚ। ਉਹ ਦੁਬਾਰਾ ਫੋਨ ਕਰਦੇ ਆ, ਫੋਨ ਨਹੀਂ ਚੱਕਦੇ ਇਹ, ਵੀ ਕੁੜੀ ਤਾਂ ਚੰਗੀ ਭਲੀ ਸੀ, ਰਾਤ ਗੱਲ ਹੋਈ ਆ। ਉਸ ਤੋਂ ਬਾਅਦ 15 ਮਿੰਟਾਂ ਬਾਅਦ ਹੀ ਸਟੇਟਮੈਂਟ ਚੇਂਜ ਕਰਕੇ ਪਰਿਵਾਰ ਨੂੰ ਕਹਿੰਦਾ ਕਿ ਤੁਹਾਡੀ ਕੁੜੀ ਨੇ ਸੁਸਾਈਡ ਕਰ ਲਿਆ, 15 ਮਿੰਟਾਂ ਬਾਅਦ ਹੀ। ਉਸ ਤੋਂ ਬਾਅਦ ਇਹ ਬੰਦਾ ਬਿਆਨ ਦਿੰਦਾ, ਬਿਆਨ ਕੀ ਦਿੰਦਾ ਕਿ ਕੁੜੀਆਂ ਇੱਥੇ ਆ ਕੇ ਇੱਥੇ ਆਰਾਮ ਨਾਲ ਸੌਂ ਜਾਂਦੀਆਂ ਨੇ, ਜਿਹੜੇ ਸਟਾਫ ਦੀਆਂ ਹੁੰਦੀਆਂ ਨੇ ਤੇ ਇਕੱਲੀਆਂ ਘਰੋਂ ਨਿਕਲਦੀਆਂ ਨੇ, ਇੱਦਾਂ ਦੀ ਸਟੇਟਮੈਂਟ ਦਿੰਦਾ ਇਹ ਬੰਦਾ। ਲੋਕਾਂ ਦਾ ਇਕੱਠ ਹੋ ਜਾਂਦਾ, ਪਰਿਵਾਰ ਪਹੁੰਚ ਜਾਂਦਾ, 3 ਘੰਟੇ ਪਰਿਵਾਰ ਨੂੰ ਵੇਟ ਕਰਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਡਾਕਟਰਨੀ ਤੇ ਦੱਸਿਆ ਜਾਂਦਾ ਕਿ ਇੱਦਾਂ ਇੱਦਾਂ ਸਾਰਾ ਕੁਝ ਹੋਇਆ। ਜੇ ਆਪਾਂ ਇਸ ਕੁੜੀ ਦੀ ਗੱਲ ਕਰੀਏ ਤਾਂ ਇਹ ਸੈਕੰਡ ਈਅਰ ਦੀ ਹੈਗੀ ਸੀਗੀ ਤੇ MD ਕਰ ਰਹੀ ਸੀਗੀ ਤੇ 36 ਘੰਟਿਆਂ ਦਾ ਕੰਮ ਕਰਕੇ ਉੱਥੇ ਸੀਗੀ। ਤਰਾਸਦੀ ਦੀ ਗੱਲ ਇਹ ਕਿ ਹਸਪਤਾਲ ਦੇ ਵਿੱਚ ਕੋਈ ਰੈਸਟ ਰੂਮ ਨਹੀਂ ਹੈਗਾ, ਨਾ ਹੀ ਕੋਈ ਚੇਂਜਿੰਗ ਰੂਮ ਬਣਿਆ ਹੋਇਆ। ਅਕਸਰ ਡਾਕਟਰ ਉੱਥੇ ਹੀ ਸੌਂ ਜਾਂਦੇ ਸੀਗੇ। ਇਹ ਵੀ ਵਿਚਾਰੀ ਉੱਥੇ ਹੀ ਸੈਮੀਨਾਰ ਹਾਲ ਦੇ ਵਿੱਚ ਰੈਸਟ ਕਰਨ ਲਈ ਵੜੀ ਸੀਗੀ। ਪਹਿਲੀ ਗੱਲ ਇਹ ਉੱਠਦੀ ਹੈ ਕਿ ਜਦੋਂ ਕ੍ਰਾਈਮ ਸੀਨ ਹੋ ਜਾਂਦਾ ਉਸ ਨੂੰ ਕਵਰ ਨਹੀਂ ਕੀਤਾ ਗਿਆ, ਸੀਲ ਨਹੀਂ ਕੀਤਾ ਗਿਆ। ਲੋਕ ਉੱਥੇ ਆਈ ਜਾਂਦੇ ਨੇ, ਸਾਰਾ ਕੁਝ ਚੱਕੀ ਜਾਂਦੇ ਨੇ, ਸਾਰਾ ਕੁਝ ਉੱਥੇ ਖਰਾਬ ਕਰੀ ਜਾਂਦੇ ਨੇ, ਫਿੰਗਰਪ੍ਰਿੰਟ ਵਗੈਰਾ। ਦੂਜੀ ਗੱਲ, ਜਿਹੜਾ ਐਵੀਡੈਂਸ ਲੋਕ ਪੁਲਿਸ ਨੂੰ ਮਿਲਿਆ ਉਹ ਹੈਗਾ ਸੀਗਾ ਜੀ ਹੈੱਡਫੋਨ। ਹੈੱਡਫੋਨ ਦੇਖਿਆ ਜਾਂਦਾ ਫੋਨ ਨਾਲ ਕੰਟੈਕਟ ਕਰਕੇ। ਪਹਿਲਾਂ ਤਾਂ ਦੇਖਿਆ ਨਾ CCTV ਦੇ ਵਿੱਚ ਕਿ 4 ਵਜੇ ਜਿਹੜਾ ਬੰਦਾ ਐਂਟਰ ਹੋਇਆ ਸੀ ਰੂਮ ਦੇ ਵਿੱਚ ਉਹਦੇ ਗਲ ਦੇ ਵਿੱਚ ਇਹ ਪਾਇਆ ਸੀਗਾ। 4:30 ਜਦੋਂ ਬਾਹਰ ਜਾਂਦਾ ਉਹਦੇ ਗਲ ਵਿੱਚ ਹੈ ਨਹੀਂ ਸੀਗਾ। ਸਾਰੇ ਸਟਾਫ ਨੂੰ ਬੁਲਾਇਆ ਗਿਆ, ਉਹਨਾਂ ਦੇ ਫੋਨ ਰੱਖੇ ਗਏ, ਇੱਕ ਬੰਦੇ ਨਾਲ ਕੰਟੈਕਟ ਹੋ ਗਿਆ ਜਿਹਦਾ ਨਾਂ ਸੀ ਸੰਜੇ ਰਾਓ। ਸੰਜੇ ਰਾਓ ਦਾ ਪਿਛੋਕੜ ਦੀ ਗੱਲ ਕਰਦੇ ਹਾਂ। ਸੰਜੇ ਰਾਓ ਨੂੰ ਚਲੋ ਤੁਹਾਨੂੰ ਪਤਾ ਵੀ ਨਿਊਜ਼ ਦੇ ਵਿੱਚ ਦਿਖਾਇਆ ਗਿਆ, ਸੰਜੇ ਰਾਓ ਫੜਿਆ ਗਿਆ ਜੀ, ਕਾਤਲ ਫੜਿਆ ਗਿਆ ਜੀ, ਪੁਲਿਸ ਆਪਦੇ ਆਪ ਨੂੰ ਸ਼ਾਬਾਸ਼ੀ ਦੇ ਰਹੀ ਆ। ਇਹ ਬੰਦਾ ਸਿਵਿਕ ਵਲੰਟੀਅਰ ਸੀਗਾ ਜਿਹੜਾ ਆਪਦੇ ਆਪ ਨੂੰ ਪੁਲਿਸ ਅਧਿਕਾਰੀ ਦੱਸਦਾ ਸੀਗਾ। ਗੁਆਂਢੀ ਕਹਿੰਦੇ ਸੀ ਬਹੁਤ ਬੇਕਾਰ ਬੰਦਾ ਸੀਗਾ, ਹਰੇਕ ਨੂੰ ਕਹਿੰਦਾ ਮੈਂ ਤੁਹਾਨੂੰ ਜੌਬ ਤੇ ਲਵਾ ਦੂੰ, ਲੱਖਾਂ ਰੁਪਏ ਲੈਂਦਾ ਸੀ। ਇਹਦੇ ਮੋਟਰਸਾਈਕਲ ਤੇ ਈਵਨ ਕਿ ਕਲਕੱਤਾ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀਗਾ। ਇਹਦੇ ਕੋਲ ਐਕਸੈਸ ਸੀਗਾ, ਐਂਬੂਲੈਂਸ ਨੂੰ ਰਾਹ ਰੂਹ ਦੇਣਾ ਹੋਰ, ਹਸਪਤਾਲ ਦੇ ਵਿੱਚ ਆ ਜਾਂਦਾ ਸੀਗਾ ਤੇ ਇਹ ਬੰਦਾ ਧੌਂਸ ਦਿਖਾਉਂਦਾ ਸੀ ਲੋਕਾਂ ਨੂੰ। ਚਾਰ ਇਹਦੇ ਵਿਆਹ ਹੋਏ ਸੀਗੇ, ਜਿਹਦੇ ਵਿੱਚੋਂ ਤਿੰਨ ਘਰ ਵਾਲੀਆਂ ਇਹਦੀਆਂ ਛੱਡ ਗਈਆਂ ਸੀ ਇਸ ਨੂੰ, ਇਸ ਕਰਕੇ ਕਿਉਂਕਿ ਇਹ ਬੰਦਾ ਬਹੁਤ ਅਬਿਊਜ਼ ਕਰਦਾ ਸੀ, ਕੁੱਟਦਾ ਮਾਰਦਾ ਸੀ। ਚੌਥੀ ਨੂੰ ਕੈਂਸਰ ਹੋ ਗਿਆ ਸੀਗਾ।
ਬਹੁਤ ਜ਼ਿਆਦਾ ਪੋਰਨ, ਗੰਦੀਆਂ ਵੀਡੀਓ ਦੇਖਣ ਦਾ ਐਡਿਕਟ ਤੇ ਸ਼ਰਾਬ ਪੀਣ ਦਾ ਐਡਿਕਟ ਸੀਗਾ। ਇਸ ਦਾ ਫੋਨ ਟਰੇਸ ਕੀਤਾ ਗਿਆ। 4-5 ਅਗਸਤ ਤੋਂ ਲੈ ਕੇ 8 ਅਗਸਤ ਤੱਕ ਬੰਦਾ ਸੀਗਾ ਖੜਗਪੁਰ ਦੇ ਇੱਕ ਪਿੰਡ ਦੇ ਵਿੱਚ। 8 ਅਗਸਤ ਨੂੰ ਵਾਪਸ ਇਸ ਸ਼ਹਿਰ ਦੇ ਵਿੱਚ ਆਉਂਦਾ, ਕਲਕੱਤੇ ਦੇ ਵਿੱਚ। ਸ਼ਰਾਬ ਪੀਂਦਾ ਪਹਿਲਾਂ ਦੋਸਤ ਦੇ ਨਾਲ, ਉਸ ਤੋਂ ਬਾਅਦ ਇਹ ਰੈੱਡ ਲਾਈਟ ਏਰੀਆ 'ਚ ਜਾਂਦਾ, ਜਿੱਥੇ ਕਿ ਧੰਦਾ ਕਰਦੀਆਂ ਔਰਤਾਂ, ਰੈੱਡ ਲਾਈਟ ਏਰੀਆ ਉਹਨੂੰ ਕਹਿੰਦੇ ਨੇ, ਉੱਥੇ ਜਾਂਦਾ। ਉਸ ਤੋਂ ਬਾਅਦ ਇਹ ਬੰਦਾ ਹਸਪਤਾਲ ਜਾਂਦਾ, ਇਸ ਹਸਪਤਾਲ 'ਚ ਆਉਂਦਾ ਜਿੱਥੇ ਇਹਨੇ ਇੱਕ ਮਰੀਜ਼ ਭਰਤੀ ਕਰਾਇਆ ਸੀ। ਉਹਨੂੰ ਦੇਖਣ ਤੋਂ ਬਾਅਦ ਬੰਦਾ ਵਾਪਸ ਚਲਾ ਜਾਂਦਾ ਫਿਰ ਰੈੱਡ ਲਾਈਟ ਏਰੀਏ 'ਚ। ਫਿਰ ਉਹ ਤੋਂ ਬਾਅਦ 4 ਵਜੇ ਵਾਪਸ ਆਉਂਦਾ ਇਹ ਡਾਕਟਰੀ ਨਾਲ ਸਾਰਾ ਕੁਝ ਕਰਕੇ। ਉਸ ਤੋਂ ਬਾਅਦ ਉੱਥੋਂ ਨਿਕਲ ਕੇ ਪੁਲਿਸ ਦੇ ਕੁਆਟਰ 'ਚ ਜਾ ਕੇ ਸੌਂ ਜਾਂਦਾ। ਦੇਖੋ, ਪੁਲਿਸ ਦੇ ਕੁਆਟਰ ਦੇ ਵਿੱਚ ਜਾ ਕੇ ਅਪਰਾਧੀ ਸੌਂ ਰਿਹਾ। ਇਸ ਦੇ ਫੋਨ ਦੇ ਵਿੱਚੋਂ 1000 ਪਲੱਸ ਤੋਂ ਪੋਰਨ ਵੀਡੀਓ ਮਿਲਦੀ ਆ। ਉਸ ਤੋਂ ਬਾਅਦ ਇਹਨੂੰ 24 ਘੰਟਿਆਂ ਦੇ ਵਿੱਚ ਅਰੈਸਟ ਕਰ ਲਿਆ ਜਾਂਦਾ ਜੀ। ਲੋਕ ਪ੍ਰੋਟੈਸਟ ਤੇ ਬੈਠਦੇ ਨੇ, ਸਾਰੇ ਦੁਨੀਆ ਦੇ ਵਿੱਚ ਪ੍ਰੋਟੈਸਟ ਸਟਾਰਟ ਹੋ ਜਾਂਦਾ। 150 ਗ੍ਰਾਮ ਉਸ ਦੇ ਸਰੀਰ ਦੇ ਵਿੱਚੋਂ ਵੀਰਜ ਮਿਲਣ ਕਰਕੇ ਉਂਗਲਾਂ ਵੀ ਟੁੱਟੀਆਂ ਹੋਈਆਂ ਸੀ, ਬੁੱਲ੍ਹਾਂ ਤੇ ਵੀ ਜ਼ਖਮ ਸੀਗਾ। ਸਾਰਾ ਦੇਸ਼ ਸੜਕਾਂ ਤੇ ਆ ਜਾਂਦਾ। ਡਾਕਟਰਾਂ ਨੂੰ ਧਮਕੀਆਂ ਆਉਣ ਲੱਗ ਜਾਂਦੀਆਂ ਨੇ ਵੱਖ-ਵੱਖ ਥਾਵਾਂ ਤੋਂ, ਜਿਹੜੇ ਡਾਕਟਰ ਪ੍ਰੋਟੈਸਟ ਕਰ ਰਹੇ ਹੁੰਦੇ ਨੇ। ਪ੍ਰਿੰਸੀਪਲ ਜਿਹੜਾ ਕੀ ਕਹਿੰਦਾ, ਪਹਿਲਾਂ ਖੁਦਕੁਸ਼ੀ ਕਰ ਲਈ, ਪਹਿਲਾਂ ਕਹਿੰਦਾ ਡਾਕਟਰਨੀ ਬਿਮਾਰ ਆ, ਫਿਰ ਕਹਿੰਦਾ ਖੁਦਕੁਸ਼ੀ ਕਰ ਲਈ। ਉਸ ਤੋਂ ਬਾਅਦ ਇਹ ਬੰਦਾ ਬਿਆਨ ਦਿੰਦਾ ਕਿ ਕੁੜੀਆਂ ਇੱਦਾਂ ਘਰੋਂ ਬਾਹਰ ਨਿਕਲਦੀਆਂ। ਨੈਕਸਟ ਡੇ ਇਹ ਬੰਦਾ ਰਿਜ਼ਾਈਨ ਦੇ ਦਿੰਦਾ ਤੇ ਨੈਕਸਟ ਡੇ ਇਸ ਨੂੰ ਮੈਡੀਕਲ ਕਾਲਜ ਦਾ ਪ੍ਰੈਜ਼ੀਡੈਂਟ ਬਣਾ ਦਿੱਤਾ ਜਾਂਦਾ। ਇਹ ਇੱਕ ਬਹੁਤ ਘਟੀਆ ਬੰਦਾ। ਇਸ ਦੇ ਰਿਗਾਰਡਿੰਗ ਇੱਕ ਬੰਦੇ ਨੇ ਬਿਆਨ ਦਿੱਤਾ ਜਿਹੜਾ ਇੱਥੋਂ ਦਾ ਪਹਿਲਾਂ ਅਧਿਕਾਰੀ ਰਹਿ ਕੇ ਗਿਆ। ਉਸ ਬੰਦੇ ਦਾ ਬਿਆਨ ਸੁਣ ਲਓ ਇਸ ਪ੍ਰਿੰਸੀਪਲ ਦੇ ਹੱਕ, ਦੇਖ ਲਓ ਕੀ ਕਹਿੰਦਾ ਇਹ।
आदमी है वो आरजीकर मेडिकल कॉलेज में स्टूडेंट लोगों को फेल कराना और ये हॉस्टल वगैरह अलॉटमेंट में पैसा लेना और स्टाफ सिलेक्शन कमीशन, मतलब आरजीकर में जो भी काम होता था सब जगह वो पैसा खाते थे। मतलब एक माफिया राजा बोल सकते हैं। मैंने अपनी पूरे कैरियर में इतना गंदा इंसान नहीं देखा।
ਸੋ ਇਸ ਤੋਂ ਤੁਹਾਨੂੰ ਪਤਾ ਲੱਗ ਜੂਗਾ ਕਿ ਪ੍ਰਿੰਸੀਪਲ ਕਿਸ ਹੱਦ ਤੱਕ ਬੰਦਾ, ਕਿੱਦਾਂ ਦਾ ਕੀ ਕੁਝ ਚੱਲ ਰਿਹਾ ਸੀਗਾ। ਸੰਜੇ ਰਾਓ ਚਲੋ ਗ੍ਰਿਫਤਾਰ ਹੋ ਜਾਂਦਾ, ਪਰ ਸੰਜੇ ਰਾਓ ਜਦੋਂ ਬਾਹਰ ਲੈ ਕੇ ਆ ਰਹੇ ਨੇ, ਤੁਸੀਂ ਵੀਡੀਓ ਦੇਖ ਸਕਦੇ ਹੋ, ਸੰਜੇ ਰਾਓ ਦੀ ਬਾਡੀ ਲੈਂਗੁਏਜ ਇਦਾਂ ਕਿ ਬੰਦੇ ਨੂੰ ਕੁਝ ਹੋਈ ਨਹੀਂ। ਹੰਕਾਰ ਦੇਖੋ ਬੰਦੇ ਨੂੰ ਕਿੰਨਾ, ਕਿ ਡਾਕਟਰਨੀ ਨੇ ਫਾਈਟ ਬੈਕ ਨਹੀਂ ਕੀਤੀ ਹੋਣੀ ਆ? ਉਹਦੇ ਸਰੀਰ ਤੇ ਵੀ ਕੋਈ ਜ਼ਖਮ ਹੋਣਾ ਚਾਹੀਦਾ, ਪਰ ਲੱਗ ਹੀ ਨਹੀਂ ਰਿਹਾ ਸੀ। ਲੱਗਦਾ ਸੀ ਸੰਜੇ ਰਾਓ ਇੰਨੇ ਨਸ਼ੇ ਦੇ ਵਿੱਚ ਇੰਨਾ ਕੁਝ ਕਿਵੇਂ ਕਰ ਸਕਦਾ, ਇੱਕ ਤੋਂ ਵੱਧ ਬੰਦਿਆਂ ਦਾ ਕੰਮ ਹੈ ਇਹ। ਦੂਜੀ ਗੱਲ ਆ, ਸਿਰਫ ਸੰਜੇ ਰਾਓ ਦਾ ਹੀ ਬਿਆਨ ਲਿਆ ਗਿਆ, ਸੰਜੇ ਰਾਓ ਦਾ ਹੀ ਡੀਐਨਏ ਚੈੱਕ ਕੀਤਾ ਗਿਆ, ਬਾਕੀ ਸਟਾਫ ਦਾ ਡੀਐਨਏ ਕਿਉਂ ਨਹੀਂ ਚੈੱਕ ਕੀਤਾ ਗਿਆ? ਕਿਉਂਕਿ ਜੇ ਰਾਤ ਨੂੰ ਇੱਕ ਸਾਰਾ ਕੁਝ ਹੋਇਆ ਤਾਂ ਉਸ ਔਰਤ ਨੇ ਚੀਕਾਂ ਮਾਰੀਆਂ ਹੋਣਗੀਆਂ। ਹਸਪਤਾਲ ਦੇ ਵਿੱਚ ਆਵਾਜ਼ ਕਿਉਂ ਨਹੀਂ ਬਾਹਰ ਨਿਕਲੀ? ਪਰਦੇ ਪਾਟੇ ਹੋਏ ਸੀਗੇ। ਕੀ ਉਹਨੇ ਫਾਈਟ ਬੈਕ ਕੀਤੀ ਹੈ ਨਾ? ਫਿਰ ਇਸ ਬੰਦੇ ਦੇ ਸਰੀਰ ਤੇ ਕੋਈ ਕਿਉਂ ਨਹੀਂ? ਤੁਸੀਂ ਮੈਪ ਦੇਖ ਸਕਦੇ ਹੋ, ਇਹ ਜਿਹੜਾ ਕੋਰੀਡੋਰ, ਜਿਹੜਾ ਸੀਸੀਟੀਵੀ ਜਿਹੜਾ ਕਵਰ ਕਰਦਾ ਸਾਰਾ ਕੋਰੀਡੋਰ, ਦੋ ਸੀਸੀਟੀਵੀ ਨੇ, ਇਹਦੇ ਵਿੱਚ ਪਤਾ ਨਹੀਂ ਲੱਗਦਾ ਵੀ ਐਂਟਰੀ ਹੋ ਰਹੀ ਹੈ ਸੈਮੀਨਾਰ ਹਾਲ ਦੇ ਵਿੱਚ, ਕਿਉਂਕਿ ਉੱਤੇ ਲੱਗਿਆ ਹੋਇਆ ਸੈਮੀਨਾਰ ਹਾਲ ਦੇ ਵਿੱਚ। ਸੈਮੀਨਾਰ ਹਾਲ ਦੇ ਜਿੱਥੇ ਬਲਾਤਕਾਰ ਹੋਇਆ, ਉਸ ਦੇ ਵਿੱਚ ਤਿੰਨ ਐਗਜ਼ਿਟ ਹੈਗੇ ਨੇ ਨਿਕਲਣ ਦੇ ਲਈ। ਕੋਈ ਸਾਊਂਡ ਪ੍ਰੂਫ ਨਹੀਂ ਹੈਗਾ ਕਮਰਾ, ਚੀਕਾਂ ਸੁਣਦੀਆਂ ਨੇ। ਰਾਤ ਦਾ ਟਾਈਮ ਆ, ਸਵੇਰ ਦਾ ਹਨਾ, 4:30, 4 ਵਜੇ ਦਾ, ਕਿੰਨੀ ਸ਼ਾਂਤੀ ਸੀ, ਫਿਰ ਹੋਰ ਲੋਕਾਂ ਦੀ ਕਿਉਂ ਨਹੀਂ ਪੁੱਛਿਆ ਗਿਆ? 35 ਲੋਕਾਂ ਦੀ ਸਟੇਟਮੈਂਟ ਲਈ ਗਈ, ਪ੍ਰਿੰਸੀਪਲ ਦੀ ਕੋਈ ਸਟੇਟਮੈਂਟ ਹੀ ਨਹੀਂ ਦਰਜ, ਜਿਹੜੀ ਬੋਲੀ ਸੀ ਉਹਨੇ ਭਕਾਈ ਮਾਰੀ ਸੀਗੀ। ਜਿਸ ਡਾਕਟਰ ਨੇ ਪੋਸਟਮਾਰਟਮ ਕੀਤਾ, ਉਸ ਡਾਕਟਰ ਦਾ ਬਿਆਨ ਸੁਣੋ, ਤੁਹਾਨੂੰ ਕਲੀਅਰ ਹੋ ਜੂ ਗੱਲ। ਇੰਗਲਿਸ਼ ਦੇ ਵਿੱਚ ਦਿੰਦਾ, ਤੁਹਾਨੂੰ ਮੈਂ ਪੰਜਾਬੀ ਦੱਸ ਦੇਣਾ ਕੀ ਕਹਿੰਦਾ ਹੈ।
Huge amount, and that much amount of semen may not be possible by sexual intercourse by one single man. So there is every possibility of involvement of multiple men, more than one man.
So simple ਕਹਿ ਰਿਹਾ ਕਿ ਇੱਕ ਜਿਹੜਾ ਆਮ ਬੰਦਾ, ਉਹਦੇ ਸਰੀਰ ਦੇ ਵਿੱਚੋਂ ਇੱਕੋ ਟਾਈਮ ਤੇ ਮੈਕਸੀਮਮ 50 ਗ੍ਰਾਮ ਵੀਰਜ ਨਿਕਲ ਸਕਦਾ ਮੈਕਸੀਮਮ। ਜੇ ਇਹ ਰੈੱਡ ਲਾਈਟ ਏਰੀਆ 'ਚ ਦੋ ਵਾਰੀ ਗਿਆ, ਫਿਰ ਵੀ 10 ਗ੍ਰਾਮ ਲਾ ਲਓ, 150 ਗ੍ਰਾਮ ਵੀਰਜ ਮਿਲਣਾ ਮਤਲਬ 4-5 ਬੰਦਿਆਂ ਦਾ ਕੰਮ ਸੀਗਾ। ਉਸ ਤੋਂ ਬਾਅਦ ਸਿਰ ਇਹਦਾ ਕੰਧ ਨਾਲ ਵੱਜਿਆ ਸੀ ਕੁੜੀ ਨਾਲ, ਟੁੱਟਿਆ ਹੋਇਆ ਸੀਗਾ ਗਰਦਨ ਦੀ। ਜਿਹੜਾ ਆਪਾਂ ਕਹਿੰਦੇ ਚੂਲਾ ਤੋੜਨਾ, ਇਹ ਇਕੱਲੇ ਨਸ਼ੇ ਵਾਲੇ ਬੰਦੇ ਦਾ ਕੰਮ ਨਹੀਂ, ਇੱਕ ਤੋਂ ਵੱਧ ਬੰਦੇ ਦਾ ਕੰਮ ਆ। ਜਦੋਂ ਸੀਬੀਆਈ ਨੂੰ ਕੇਸ ਦਿੱਤਾ ਜਾਂਦਾ ਤਾਂ ਸਾਰੇ ਸਬੂਤ ਮਿਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਗੁੰਡਿਆਂ ਦਾ ਟਰੱਕ ਭਰ ਕੇ ਇਸ ਹਸਪਤਾਲ 'ਚ ਆ ਜਾਂਦਾ। ਜਿਹੜੇ ਡਾਕਟਰ ਪ੍ਰੋਟੈਸਟ ਤੇ ਹੁੰਦੇ ਨੇ, ਉਹਨਾਂ ਨੂੰ ਧਮਕਾਇਆ ਜਾਂਦਾ ਤੇ ਇਹ ਸਾਰਾ ਕੁਝ ਹੁੰਦਾ ਗੁੰਡਾ ਰਾਜ ਦੇ ਵਿੱਚ। ਸਾਰਿਆਂ ਨਾਲੋਂ ਹੱਦ ਇੱਥੋਂ ਹੋ ਜਾਂਦੀ ਹੈ, ਜਿਹੜਾ ਆਈਪੀਐਸ ਆਫੀਸਰ ਲੱਗਿਆ ਹੋਇਆ ਇਸ ਜਿਹਨੂੰ ਦਿੱਤਾ ਹੋਇਆ ਮਾਮਲਾ, ਬਨੀਤ ਕੁਮਾਰ ਗੋਇਲ, ਇਹ ਬੰਦਾ 2013 ਦੇ ਵਿੱਚ ਕਾਮਦਨੀ ਦੇ ਵਿੱਚ ਗੈਂਗ ਰੇਪ ਹੋਇਆ ਸੀ, ਉਸ ਦੇ ਵਿੱਚ ਲਾਪਰਵਾਹੀ ਵਰਤੀ ਸੀ ਤੇ ਇਸ ਬੰਦੇ ਤੇ ਰਿਸ਼ਵਤ ਲੈਣ ਦਾ ਵੀ ਦਰਜ ਕੀਤਾ ਹੋਇਆ ਮਾਮਲਾ। ਇਹ ਬੰਦੇ ਕੋਲੇ ਹੁਣ ਇਹ ਮਾਮਲਾ। ਹੁਣ ਲੋਕਾਂ ਦੇ ਟਵੀਟ ਆ ਰਹੇ ਨੇ, ਉਹਦੇ ਚੋਂ ਬਹੁਤ ਕੁਝ ਕਲੀਅਰ ਹੋ ਰਿਹਾ। ਜਿਹੜੇ ਲੋਕ ਇੱਥੇ ਕੰਮ ਕਰ ਚੁੱਕੇ ਨੇ ਜਾਂ ਲੋਕਾਂ ਨੂੰ ਪਤਾ, WhatsApp ਗਰੁੱਪਾਂ ਦੀ ਚੈਟ ਸਾਹਮਣੇ ਆਈ ਹੈ, ਤੁਸੀਂ ਪੜ੍ਹ ਸਕਦੇ ਹੋ। ਉਹ ਕਹਿੰਦੇ ਵੀ ਇੱਥੇ ਸੈਕਸ, ਡਰੱਗ ਤੇ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ ਸੀ। ਇਕੱਲੀ ਇਸ ਡਾਕਟਰਨੀ ਨੂੰ ਪਤਾ ਸੀਗਾ। ਇਸ ਨੇ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਧਮਕੀ ਦਿੱਤੀ ਸੀਗੀ ਕਿ ਮੈਂ ਸੋਸ਼ਲ ਮੀਡੀਆ ਤੇ ਪਾਉਂਗੀ, ਪਰ ਉਸ ਤੋਂ ਬਾਅਦ ਇਹ ਸਕੂਟਰੀ ਤੇ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਪਲਾਨ ਦੇ ਤਹਿਤ ਇਹ ਸਾਰਾ ਕੁਝ ਹੋਇਆ ਰਾਤ ਨੂੰ ਇਸ ਨਾਲ। ਆ WhatsApp chat ਆ ਇੱਕ, 1999, 2001, 2007 ਤੇ 2015 ਦੇ ਵਿੱਚ ਇਹ ਪਹਿਲਾਂ ਵੀ ਹੋਇਆ ਤੇ ਸਾਰਿਆਂ ਨੂੰ ਸੁਸਾਈਡ ਦਾ ਮਾਮਲਾ ਦਿੱਤਾ ਗਿਆ। ਜਿਵੇਂ ਇਸ ਕੁੜੀ ਦੀ ਬਾਡੀ ਨੂੰ ਕਿਹਾ ਗਿਆ ਸੀ, ਤਾਂ ਖੂਨ ਸਰੀਰ ਚੋਂ ਨਿਕਲਿਆ, ਅੱਖਾਂ ਦੇ ਵਿੱਚੋਂ, ਹੋਰ ਸਾਰਾ ਕੁਝ ਪਤਾ ਲੱਗਿਆ। ਇਹਨੂੰ ਵੀ ਸੀਗਾ ਵੀ ਸ਼ਾਇਦ ਇਹ ਪ੍ਰਿੰਸੀਪਲ ਨੂੰ ਸੀ ਵੀ ਮੈਂ ਸਾਰਾ ਕੁਝ ਇੱਦਾਂ ਹੀ ਨਿਪਟਾ ਦੂੰ, ਪਰ ਇਹ ਕੇਸ ਇੰਨਾ ਜ਼ਿਆਦਾ ਭੜਕ ਗਿਆ ਕਿ ਸਾਰੀ ਦੁਨੀਆ ਦੇ ਵਿੱਚ ਪਹੁੰਚ ਗਿਆ। ਸੁਮਿਤਰਾ ਵਿਸ਼ਵਾਸ ਇਹਦੀ ਸਭ ਤੋਂ ਵੱਡਾ ਐਗਜ਼ਾਮਪਲ ਆ। 2001 ਦੇ ਵਿੱਚ ਇਸ ਨੇ ਕਿਹਾ ਸੀ ਕਿ ਇੱਥੇ sex racket plus pornograph video ਬਣਾਈ ਜਾਂਦੀਆਂ ਨੇ, ਜੇ ਉੱਥੇ ਪ੍ਰੋਸਟੀਟਿਊਸ਼ਨ ਕੁੜੀ ਨਹੀਂ ਮਿਲਦੀ ਤਾਂ ਡੈੱਡ ਬੋਡੀਆਂ ਦੇ ਨਾਲ ਵੀਡੀਓ ਬਣਾਈ ਜਾਂਦੀ ਆ। ਪਰ ਇਸ ਨੂੰ ਵੀ ਠੰਡੇ ਬਸਤੇ ਪਾ ਦਿੱਤਾ ਗਿਆ। ਇਹ ਕੁੜੀ ਨੂੰ ਸੁਸਾਈਡ ਦਾ ਦਿਖਾਇਆ ਗਿਆ ਕੁੜੀ। ਉਸ ਤੋਂ ਬਾਅਦ ਇੱਕ 25 ਅਗਸਤ 2001 ਨੂੰ ਇਹ ਠੰਡੇ ਬਸਤੇ ਪਾਤਾ ਸੀ ਕੇਸ। 23 ਸਾਲ ਹੋ ਗਿਆ, ਜਿਹਦੀ ਮਾਂ ਸੁਮਿਤਰਾ ਵਿਸ਼ਵਾਸ ਦੇ ਲਈ ਇਨਸਾਫ ਮੰਗਦੀ, ਕੁਛ ਨਹੀਂ ਮਿਲਿਆ। ਮਧੂਸੂਦਨ 1999 ਦੇ ਵਿੱਚ, ਸੁਮਿਤਾ 2001 ਦੇ ਵਿੱਚ, ਅਜੀਤ ਦੱਤ 2003 ਦੇ ਵਿੱਚ, ਪ੍ਰਵੀਨ ਗੁਪਤਾ 2003 ਦੇ ਵਿੱਚ, ਇਹ ਸਾਰੇ ਕੇਸ ਹੁਣ ਤੱਕ ਹੋਏ ਨੇ। ਹੁਣ ਦੱਸੋ ਤੁਸੀਂ, ਤੁਹਾਨੂੰ ਕੀ ਲੱਗਦਾ? ਇੱਕ ਬੰਦੇ ਦਾ ਕੇਸ ਨਹੀਂ ਤੇ ਇਸ ਆਰਜੀ ਜਿਹੜਾ ਕਾਲਜ ਹੈਗਾ ਇਹ ਦੇ ਵਿੱਚ ਪਤਾ ਨਹੀਂ ਕੀ ਕੁਝ ਦੱਬਿਆ ਹੋਇਆ, ਆਪਾਂ ਨੂੰ ਨਹੀਂ ਪਤਾ। ਇਹ ਸੀਗੀ ਪੂਰੀ ਰਿਪੋਰਟ। ਹਜੇ ਤੱਕ ਸਿਰਫ ਇੱਕ ਬੰਦਾ ਅਰੈਸਟ ਕੀਤਾ ਗਿਆ, ਪਰ ਜਿਸ ਹਿਸਾਬ ਨਾਲ ਟਰੱਕ ਭਰ ਕੇ ਆ ਗਏ, ਸ਼ਾਇਦ ਸੈਂਟਰਲ ਫੋਰਸ ਚਾਹੀਦੀ ਆ। ਹੁਣ ਅੱਗੇ ਇਸ ਕੇਸ ਦੇ ਵਿੱਚ ਕੀ ਹੋਣਾ, ਬਾਕੀ ਤੁਹਾਡੇ ਲੋਕਾਂ ਦੀ ਲੋੜ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗੇ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ। ਇਹ ਅੱਜ ਉਸ ਕੁੜੀ ਨਾਲ ਹੋਇਆ, ਕੱਲ੍ਹ ਨੂੰ ਆਪਣੀ ਧੀ ਭੈਣ ਨਾਲ ਕਿਸੇ ਨਾਲ ਵੀ ਹੋ ਸਕਦਾ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਵਿੱਚ। ਇਹ ਬਿਲਕੁਲ ਲੇਟੈਸਟ ਕੇਸ ਆ ਤੇ ਪਰ ਇਸੇ ਕੇਸ ਦੇ ਹੁੰਦੇ ਹੁੰਦੇ ਤਿੰਨ ਚਾਰ ਬਲਾਤਕਾਰ ਹੋਰ ਹੋ ਗਏ। ਹਰ ਰੋਜ਼ 100 ਮਾਮਲਾ ਦਰਜ ਹੁੰਦਾ, ਸਿਰਫ ਦਰਜ ਹੁੰਦਾ ਰੇਪ ਦਾ। ਕਿੰਨੇ ਉਹਦੇ ਵਿੱਚੋਂ ਕੀ ਕੁਝ ਹੁੰਦਾ, ਉਹ ਸਾਨੂੰ ਪਤਾ ਹੀ ਆ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਵਿੱਚ, ਧੰਨਵਾਦ।